ਘੰਟਾ ਹੋ ਗਿਆ ਫੋਨ ਕੀਤਿਆਂ ਨੂੰ, ਪੁਲਿਸ ਵਾਲੇ ਤੇ ਆਉਣੇ ਚਾਹੀਦੇ ਸੀ ਭਾਜੀ, ਜਨਾਨੀ ਦੇ ਹੱਥੀਂ ਪੈ ਗਏ।
ਮੇਰੇ ਹਸਬੈਂਡ ਆਪਾਂ ਤਿੰਨੇ ਜਣੇ ਜਾਣ ਡੇ ਮੋਟਰਸਾਈਕਲ ਤੇ, ਇੱਥੇ ਛਤਰੀ ਵਾਲਾ ਜੀਜਾ ਜੀ ਕਹਿੰਦੇ ਸਾਈਡ ਤੇ ਕਰ ਲਓ ਛਤਰੀ, ਤੇ ਉਹਨੇ ਗਾਲ ਕੱਢਤੀ ਭੈਣ ਨੇ।
ਆਹੋ। ਇਹ ਜੀਜਾ ਜੀ ਮੇਰੇ।
ਅੱਛਾ ਕੱਢਦੀ ਆ ਬੰਦਾ, ਅਸੀਂ ਕਿਹਾ ਚੱਲ ਤੁਰ ਪੋ
ਕਿੰਨੇ ਗਾਲ ਕੱਢੀ ਮੈਡਮ?
ਭਈਆ ਨੇ ਕੱਢੀ ਭਾਈ।
ਭਾਈ। ਇਹ ਜਿਹੜਾ ਇੱਥੇ ਰੇਹੜੀ
ਕੌਣ ਸੀਗਾ, ਨਾਮ ਕੀ ਉਹਦਾ?
ਇੱਥੇ ਰੇਹੜੀ ਲਾਂਦਾ ਭਾਈ, ਪਤਾ ਨਹੀਂ ਸਾਨੂੰ।
ਉਹਨੇ ਗੰਦੀ ਗਾਲ ਕੱਢਤੀ। ਮੈਂ ਭਾਜੀ ਨੂੰ ਕਿਹਾ, ਮੈਂ ਕਿਹਾ ਸਾਈਡ ਪਰੇ ਤੁਰ ਤੋਂ ਕੱਢਤੀ, ਆਇਆ ਫੜ ਕੇ ਮੇਰੇ ਸਿਰ 'ਚ ਵੀ ਛਿੱਤਰ ਮਾਰੇ ਇਹਨਾਂ ਨੇ ਪਹਿਲਾਂ।
ਸਾਰੇ ਭਈਏ ਹੋ ਗਏ ਮਾਰਕੀਟ ਦੇ, ਕੋਈ ਇਹਨਾਂ ਨੇ ਇੱਧਰ ਦਾਤਰ ਮਾਰੇ।
ਫਿਰ ਭੂਆ ਆਈ, ਕਹਿੰਦੀ ਰਹਿਣ ਦੋ, ਚਲੋ ਛੱਡੋ ਪਰੇ, ਠੀਕ ਆ। ਆਪਾਂ ਤੁਰ ਪਏ, ਉਹ ਉੱਥੇ ਤੱਕ ਤੁਰ ਪਏ ਆਪਾਂ ਮੋੜ ਦਾ, ਇਹਨਾਂ ਨੇ ਫੇਰ ਮੋਟਰਸਾਈਕਲ ਫੜ ਲਿਆ, ਭਾਜੀ ਨੂੰ ਫੜ ਲਿਆ, ਇਹਨੂੰ ਫੜ ਲਿਆ।
ਪਤਾ ਨਹੀਂ ਭਾਈ ਇੱਥੇ ਰੇਹੜੀ ਲਾਂਦਾ ਭਾਜੀ, ਆਪਾਂ ਕੋਈ ਭਈਆ ਦੀ ਰੇਹੜੀ ਨਹੀਂ ਲੱਗਣ ਦੇਣੀ ਇੱਥੇ।
ਹਾਂਜੀ,
ਇਹ ਉਹ ਤੁਹਾਡਾ ਮੋਟਰਸਾਈਕਲ ਪ੍ਰਵਾਸੀਆਂ ਨੇ ਫੜਿਆ ਸੀਗਾ ਜੀ?
ਭਈਆ ਦੀ ਰੇਹੜੀ ਨਹੀਂ ਲੱਗਣ ਦੇਣੀ।
ਅੱਛਾ ਜੀ, ਤੁਸੀਂ ਕਿੱਥੋਂ ਆਏ ਹੋ?
ਧੂ ਲਿਆ ਮਗਰੋਂ ਮੋਟਰਸਾਈਕਲ ਵਿੱਚ
ਰਹਿੰਦੇ ਕਿੱਥੇ ਤੁਸੀਂ?
ਇੱਥੇ ਰਹਿੰਦੇ ਭਈਆ।
ਫੈਂਸੀ ਪੈਲਸ ਅੰਦਰ ਰਹਿੰਦੇ ਹੋ? ਨਹੀਂ, ਇੱਥੇ ਕੀ ਕਰਨਾ ਸੀ?
ਭਾਈ ਸਬਜ਼ੀ ਲੈਣ ਆਏ ਆਪਾਂ।
ਹਾਂਜੀ, ਇੱਥੇ ਆਪਾਂ ਮੱਛੀ ਮਾਰਨੇ ਆ।
ਜੀ ਆ ਪੱਲਾ ਹੀ ਸ਼ੇਰ ਖੜਾ ਕਹਿਤੀ, ਉਹ ਕਹਿੰਦੇ ਮਈਆਂ ਚੋਦ ਦੇਣੀ
ਸਬਜ਼ੀ ਲੈਣ ਆਏ।
ਪਤਾ ਹੀ ਨਹੀਂ ਭਾਈ, ਆਪਾਂ ਵੀ ਭਈਆ ਦੀ ਰੇਹੜੀ ਨਹੀਂ ਲੱਗਣ
ਹੁਣੀ।
ਸੋ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ Jalandhar ਮੱਛੀ ਮਾਰਕੀਟ
ਦੇਣੀ।
ਕਰੋ ਸਬਜ਼ੀ ਲੈਣੀ ਆ, ਮਹਿੰਗੀ ਪਈ ਆ ਇਹਨਾਂ ਨੂੰ, ਦੇਖ ਸਕਦੇ ਹੋ ਤੁਸੀਂ।
ਸੇ ਦੱਸਿਆ ਸਬਜ਼ੀ ਲੈਣ ਆਏ ਤਾਂ ਉਹਨਾਂ ਨਾਲ ਜਿਹੜਾ ਕਿ ਪ੍ਰਵਾਸੀਆਂ ਵੱਲੋਂ ਕੁੱਟਮਾਰ ਹੋਈ।
ਨਹੀਂ ਪੈ ਗਏ। ਕਿੰਨੇ ਜਣੇ ਸੀਗੇ ਉਹ?
ਉਹ ਦੇਖ ਸਕਦੇ ਹੋ, ਅੱਜ ਮਾਤਾ ਜੀ ਨੇ ਡਾਂਗ ਫੜੀ ਹੋਈ ਆ।
100 150 ਜਣਾ ਸੀਗਾ।
ਬਿਲਕੁਲ ਲਲਕਾਰੇ ਮਾਰੇ ਜਾਣੇ ਨੇ।
ਸੋ ਬਿਲਕੁਲ ਜਿਹੜਾ ਕਿ ਕੁੱਟਮਾਰ ਦੱਸਿਆ ਰਿਹਾ, ਪ੍ਰਵਾਸੀਆਂ ਵੱਲੋਂ ਜਿਹੜਾ ਕਿ ਕੁੱਟਮਾਰ ਕੀਤੀ ਗਈ ਪੰਜਾਬੀਆਂ ਨੂੰ।
ਉਹ ਭਾਜੀ ਭਈਆ ਭਈਏ ਛਿੱਤਰ ਮਾਰਦੇ ਆ ਪੰਜਾਬੀ
ਦੇਖ ਸਕਦੇ ਹੋ ਕਿ ਹੁਣ ਪਰ
ਇਹਨਾਂ ਨੇ ਭਈਆਂ ਨੇ ਉੱਥੇ ਮੁੰਡਾ ਮਾਰਿਆ ਨਾ, ਉਹਦੇ ਮੁੰਡੇ ਦਾ ਵੀ ਇਨਸਾਫ ਨਹੀਂ ਹੋਏਗਾ।
ਭਈਆ।
ਇਹ ਭਈਆਂ ਨੂੰ ਪੰਜਾਬ ਚੋਂ ਕੱਢੋ, ਉਹ ਭਈਆਂ ਨੇ ਮੁੰਡਾ ਮਾਰਿਆ ਹੈਗਾ।
ਭਾਜੀ, ਪਹਿਲਾਂ ਪੁਲਿਸ ਵਾਲੇ ਨੇ ਆਪਾਂ ਕੀਤਾ ਹੀ ਪਰਚਾ ਦਿੱਤਾ ਸੀ, ਠੀਕ ਆ, ਭਈਏ ਦੇ ਖਿਲਾਫ। ਇਹਦੀ ਚੁੰਨੀ ਖਿੱਚ ਕੇ ਭਈਏ ਲੈ ਗਈ, ਪੁਲਿਸ ਵਾਲੇ ਨੇ ਕੁਝ ਨਹੀਂ ਦਿੱਤਾ, 2 ਨੰਬਰ ਚੌਂਕ ਨਹੀਂ ਦਿੱਤਾ ਸੀ।
ਉਹ ਕਦੋਂ ਦੀ ਗੱਲ ਹੈ ਜੀ?
ਉਹ ਭਾਈ ਮਹੀਨਾ ਡੇਢ ਮਹੀਨਾ ਹੋ ਗਿਆ ਭਾਜੀ। ਪੰਜਾਬ ਪੁਲਿਸ ਫੁੱਦੂ ਆ ਭਾਜੀ।
ਇੱਥੇ ਨਹੀਂ ਗੱਲ ਖਤਮ ਹੋਈ।
ਭਾਜੀ ਪੈਸੇ ਲੈ ਲੈਂਦੇ ਆ, 200 ਰੁਪਏ ਫੜਾਓ, ਪੰਜਾਬ ਪੁਲਿਸ ਵੇਖ ਜਾਂਦੀ ਆ।
ਨਹੀਂ ਭਾਈ, ਥਾਣੇ ਫੋਨ ਕੀਤਾ ਤੁਸੀਂ ਪੁਲਿਸ ਨੂੰ?
ਭਾਜੀ ਕੀਤਾ, ਆਪਾਂ ਫੋਨ ਹੀ ਖੋ 100 ਨੰਬਰ ਤੇ ਵੀ ਕੀਤਾ, 181 ਤੇ ਵੀ ਫੋਨ।
ਨਹੀਂ, ਹੁਣ ਕੀਤਾ ਹੁਣ? ਅੱਛਾ, ਤਾਂ ਵੀ ਪੁਲਿਸ ਨਹੀਂ ਆਈ?
ਭਾਈ ਨਹੀਂ ਆਈ ਭਾਜੀ।
ਅੱਛਾ, ਫੋਨ ਕਰ।
ਭਾਈ, ਤੁਹਾਨੂੰ ਕਿੰਨਾ ਚਿਰ ਹੋ ਗਿਆ ਆਇਆ ਨੂੰ? ਉਦੋਂ ਤੱਕ ਨਹੀਂ ਇੱਥੇ ਪੁਲਿਸ ਆਈ ਏ। ਦੱਸੋ ਮੈਨੂੰ, ਕੌਣ ਆਇਆ ਇੱਥੇ? ਕਿੰਨਾ ਚਿਰ ਹੋ ਗਿਆ ਤੁਹਾਨੂੰ ਆਇਆ ਨੂੰ?
ਸੋ ਬੜੀ ਮਾੜੀ ਗੱਲ ਹੈ ਜੀ, ਪੁਲਿਸ ਪ੍ਰਸ਼ਾਸਨ ਨੂੰ ਫੋਨ ਵੀ ਕੀਤਾ, ਨਹੀਂ ਆਈ ਪੁਲਿਸ। ਮੌਕੇ ਤੇ ਪੁਲਿਸ ਵੀ ਨਹੀਂ ਆਈ।
ਸੋ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ Jalandhar ਮੱਛੀ ਮਾਰਕੀਟ ਸੇ ਦੱਸਿਆ ਕਿ ਪ੍ਰਵਾਸੀਆਂ ਵੱਲੋਂ ਪੰਜਾਬੀਆਂ ਨਾਲ ਜਿਹੜੀ ਕੁੱਟਮਾਰ ਜਿਹੜੀ ਕੀਤੀ ਗਈ ਹੈ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਬਿਲਕੁਲ Jalandhar ਦੇ।
ਨਹੀਂ, ਕਿੱਥੇ ਦੁਕਾਨ ਕਿੱਥੇ ਉਹਨਾਂ ਦੀ?
ਲੱਗੀ ਹੈ ਨਾ ਭਾਈ, ਇੱਥੇ ਭਈਆਂ ਦੀ ਰੇਹੜੀ ਲੱਗੀ ਵੀਰ ਦੇ ਜੋ ਮਰਜ਼ੀ ਆ ਜਾਈ ਮਰ ਜਾਈਏ ਪੰਜਾਬੀ।
ਕਰੇਗਾ ਇਨਸਾਫ ਸੜਕ ਜਿਹੜੀ ਜਾਮ ਕੀਤੀ ਹੋਈ ਹੈ।
ਜਿਹੜੇ ਪੰਜਾਬੀ ਨੇ ਸਾਥ ਦੇਣਾ ਇੱਥੇ ਆ ਜੇ ਮੱਛੀ ਮਾਰਕੀਟ, ਜਿਹਨੇ ਨਹੀਂ ਦੇਣਾ ਆਪਾਂ ਹੈਗੇ ਆ ਭਾਜੀ।
ਜਿਹਨੇ ਲੈਣਾ
ਆ ਵੇਖੋ,
ਆ ਸਾਡੇ ਦਾਤਰ ਵੱਜੇ ਆ।
ਆ ਵੇਖੋ ਭਾਜੀ, ਆ ਵੇਖੋ, ਸਾਰਾ ਕੁਝ ਕਰਤਾ ਪਿਆ ਚੁੱਕਾ ਨੇ।
ਆ ਦੇਖੋ, 2 ਘੰਟੇ ਹੋ ਗਏ ਸਾਨੂੰ ਪੁਲਿਸ ਨੂੰ ਫੋਨ ਕੀਤਾ, ਅਜੇ ਤੱਕ ਪ੍ਰਸ਼ਾਸਨ ਨਹੀਂ ਆਈ। ਆ ਦੇਖੋ, ਇਹ ਭਈਆਂ ਨੇ ਜਿੱਦਾਂ ਸਾਨੂੰ ਕੁੱਟਿਆ ਨਾ, ਅੱਜ ਦਾ ਭਈਆਂ ਸਾਨੂੰ ਕੁੱਟਿਆ।
ਆ ਵੇਖੋ ਭਾਜੀ, ਪਤਾ ਨੀ ਕਿੱਥੇ ਗਏ।
ਹਲੇ ਮੈਂ ਤੁਹਾਨੂੰ ਲੇਡੀਜ਼ ਨਹੀਂ ਦਿਖਾ ਸਕਦਾ, ਕਿਉਂਕਿ ਲੇਡੀਜ਼ ਦਾ ਦਿਖਾਉਣ ਦਾ ਚਿਹਰਾ ਨਹੀਂ। ਜਿੱਦਾਂ ਲੇਡੀਜ਼ ਨੇ ਮੈਂ ਟੀ-ਸ਼ਰਟ ਬਦਲਾਈ, ਐਸੇ ਸੜਕ ਦੇ ਵਿੱਚ ਬਦਲਾਈ ਟੀ-ਸ਼ਰਟ, ਸਾਨੂੰ ਪਤਾ ਕਿੱਦਾਂ ਬਦਲਾਈ ਉਹਦੀ।
ਅੱਛਾ ਜੀ, ਮਤਲਬ ਲੇਡੀਜ਼ ਦਾ ਵੀ ਉਹਨਾਂ ਨੇ ਲਿਹਾਜ਼ ਨਹੀਂ ਕੀਤਾ?
ਲੇਡੀਜ਼ ਦੇ ਵਿੱਚ ਵੀ ਸ਼ਰਟ ਲੁੱਟਣ ਹੋ ਗਈ ਯਾਰ।
ਉਹ ਭਾਈ ਭਈਏ ਮੰਨਦੇ ਨੀ।
ਨਹੀਂ, ਲੇਡੀਜ਼ ਦਾ ਲਿਹਾਜ਼ ਨਹੀਂ ਕੀਤਾ ਭਾਜੀ।
ਤੁਹਾਡੇ ਸਾਰਿਆਂ ਦੇ ਸਾਹਮਣੇ ਹੱਥੀਂ
ਹਾਂਜੀ।
ਨਹੀਂ, ਲੇਡੀਜ਼ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਸਾਰਿਆਂ
ਪੈ ਗਏ ਨਹੀਂ।
ਹਾਂਜੀ, ਇਹਨਾਂ ਨੇ ਧੀਆਂ ਭੈਣਾਂ
ਦੀਆਂ, ਤੇ ਮਤਲਬ ਲੇਡੀਜ਼ ਦਾ ਵੀ।
ਉਹ ਭਾਜੀ ਸਾਡੇ ਪੰਜਾਬੀ ਸ਼ੇਰੇ, ਇਹ ਭਈਏ ਸਾਡੀ ਕੁੜੀਆਂ ਨੂੰ ਛੇੜਦੇ ਆ।
ਵੀ ਸਮਝਦੇ ਆ।
ਸਾਡੇ ਪੰਜਾਬੀਆਂ ਨੇ ਇਹਨਾਂ ਨੂੰ ਮਾਰ ਦੇਣਾ ਸੀ।
ਭਾਜੀ ਮੇਰੀ ਗੱਲ ਸੁਣੋ, ਜੇ ਹਜੇ ਵੀ ਪੰਜਾਬੀ ਨਾ ਜਾਗਣਗੇ ਨਾ ਤੇ ਕੱਲੇ ਕੱਲੇ ਪੰਜਾਬੀ ਦੀ ਕੁੜੀ ਚੱਕਣਗੇ। ਮੈਂ ਸਾਫ਼ ਕਹਿੰਦਾ ਵਾਂ।
ਆ ਭਾਜੀ, ਪੰਜਾਬ ਦਾ ਕੁਝ ਨਹੀਂ ਲੱਗ ਗਿਆ, ਪੰਜਾਬ ਦੀ ਪੁਲਿਸ ਵੀ ਵੇਖੀ ਘੰਟਾ ਡੇਢ ਘੰਟਾ ਹੋ ਗਿਆ ਭੈਣ ਆਏ ਪੁਲਿਸ ਵਾਲੇ, ਕੁਝ ਨਹੀਂ ਬੰਦਾ ਇੱਥੇ। ਇੱਥੇ ਭਾਈ ਕੁਝ ਨਹੀਂ ਬੰਨਾ, ਕੁਝ ਨਹੀਂ ਬੰਨਾ।
ਆ ਕੁੜੀ ਨੂੰ ਹੁਣ ਟੀ-ਸ਼ਰਟ ਨਵੀਂ ਲਿਆ ਕੇ ਪਾਈ ਆਪਾਂ, ਜਿੱਥੋਂ ਉਹਦੀ ਟੀ-ਸ਼ਰਟ ਪਾੜੀ ਨੇ ਦਿਖਾ ਨਹੀਂ ਸਕਦੇ ਆਪਾਂ।
ਪੁਲਿਸ ਵਾਲੇ 10-15 ਹਜ਼ਾਰ ਦੇ ਦੋ, ਪੁਲਿਸ ਵਾਲੇ ਬਹੁਤ ਚੁੱਪ, ਕੁਝ ਨਹੀਂ ਬੰਨਾ ਭਾਈ ਸਾਡਾ, ਕੁਝ ਨਹੀਂ ਬੰਨਾ।
ਕਹਿਣਾ ਲਾਸਟ ਮਤਲਬ ਆਹੀ ਬੰਦਾ ਵਾ, ਜਿਹਦੀ ਭੈਣ ਹੋਊਗੀ ਉਹਨੂੰ ਦੁੱਖ ਆਊਗਾ, ਹੋਰ ਕੋਈ ਇਹ ਪੰਜਾਬੀ ਨੂੰ ਨਹੀਂ ਆਣਾ। ਆਹੀ ਗੱਲ ਏ ਫੇ।
ਮਤਲਬ ਕੋਲ ਖੜਾ ਕਿਸੇ ਨੇ ਛਡਾਇਆ ਵੀ ਨਹੀਂ, ਕੋਈ ਵਿੱਚ ਨਹੀਂ ਆਇਆ।
ਨਾ ਭਾਜੀ, ਕੋਈ ਨਹੀਂ ਆਇਆ ਯਾਰ।
ਇਹ ਭਾਈ ਉਹਨਾਂ ਦਾ ਤੁਹਾਨੂੰ ਦਿਖਦਾ
ਉਹ ਮੁੰਡਾ ਸਾਨੂੰ ਭੱਜਦਾ ਕਹਿ ਕੇ ਆਇਆ ਵਾ।
ਮੁੰਡਾ ਹੀ ਇਹਦੇ ਚ
ਅਸੀਂ ਭਾਈ ਰਾਜਨਗਰ ਮੋੜ ਤੋਂ ਆਏ ਆ ਖੜੇ।
ਪੰਜਾਬੀ ਸਾਲੇ ਤੁਰ ਗਏ, ਇਹ ਭਾਈ ਉਹਨਾਂ ਨੇ ਬਚਾਇਆ
ਜਿਹੜੀ ਗੱਲ ਆ, ਪੰਜਾਬੀਆਂ ਦਾ ਸਵਾਦ ਲੈਂਦੇ ਲੋਕੀ।
ਆਹ ਮੁੰਡਾ ਲੈ ਕੇ ਆਇਆ ਸਾਨੂੰ ਭਾਈ, ਕਹਿੰਦਾ ਪੰਜਾਬੀਆਂ ਦਾ ਇੱਥੇ ਖੜੇ ਆ ਕੁੜੀ ਦੇ।
ਆ ਮੁੰਡੇ ਨੇ ਮੈਨੂੰ ਦਾਤਰਾ ਤੋਂ ਬਚਾਇਆ, ਇਸ ਮੁੰਡੇ ਨੇ।
ਭਾਜੀ, ਹੋਈ ਸੀ ਗੱਲ ਏਦਾਂ ਦੀ?
ਆਹ ਸਾਡੇ ਕੋਲ ਆਇਆ ਭੱਜ ਕੇ।
ਜੋ ਬੇਇੱਜ਼ਤੀ ਥੋੜੀ ਹੋਈ ਯਾਰ ਭਾਈ, ਸਾਡੀ ਕੁੜੀ ਦੇ ਭੈਣ
ਸੀਗੇ ਕੌਣ ਭਾਜੀ ਉਹ?
ਉਹ ਕਹਿੰਦੇ ਇਹ ਤਾਂ ਬੜੀ ਸੋਹਣੀ।
ਇਹਨਾਂ ਦੀ ਗੱਲ ਸੱਚ ਹੋ ਰਹੀ ਜੀ।
ਭਾਈ, ਉਹਨੂੰ ਘੱਲਤਾ ਜੇਲ੍ਹ 'ਚ।
ਉਹ ਡਿੱਗ ਗਿਆ ਜੀ ਪਿੱਛੇ, ਮੋਟਰਸਾਈਕਲ ਵੀ ਡਿੱਗ ਗਿਆ ਜੀ।
ਸੋ ਬਿਲਕੁਲ ਤਸਵੀਰਾਂ ਦਾ ਨਾਲ ਸਾਂਝੇ ਕਰ ਰਿਹਾ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਜਿਹੜਾ ਕਿ ਮੱਛੀ ਮਾਰਕੀਟ ਜਿਹੜੀ ਲੱਗਦੀ ਹੈ, ਉੱਥੇ ਦੱਸਿਆ ਰਿਹਾ ਕਿ ਪ੍ਰਵਾਸੀਆਂ ਵੱਲੋਂ ਜਿਹੜਾ ਕਿ ਪੰਜਾਬੀਆਂ ਨਾਲ ਕੁੱਟਮਾਰ ਕੀਤੀ।
ਤਸਵੀਰਾਂ ਬਿਲਕੁਲ ਤੁਹਾਨੂੰ ਜਲੰਧਰ
ਦੱਸਿਆ ਰਿਹਾ ਕਿ ਲੇਡੀਜ਼ ਦੇ ਜਿਹੜੇ ਕੱਪੜੇ ਤੱਕ ਜਿਹੜੇ ਕਿ ਟੀ-ਸ਼ਰਟ ਜਿਹੜੀ ਪਾੜ ਦਿੱਤੀ ਗਈ।
ਪੰਜਾਬੀਆਂ ਦਾ ਵਿਰੋਧ ਹੈ ਕਿ ਸਾਨੂੰ ਇੱਥੇ ਪ੍ਰਵਾਸੀਆਂ ਨੇ ਕੁੱਟਿਆ
ਸੋ ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਪੁਲਿਸ ਵਾਲਾ ਸਾਡੀ ਸਪੋਰਟ ਕਰਦਾ ਸੀ, ਉਹਨੂੰ ਜੇਲ੍ਹ 'ਚ ਘੱਲਤਾ ਇਹਨਾਂ ਨੇ।
ਕੁੱਟਿਆ, ਬਹੁਤ ਕੁੱਟਿਆ ਸੜਕ ਦੇ ਉੱਪਰ। ਦੇਖ ਸਕਦੇ ਹੋ ਭਾਰੀ ਹੰਗਾਮਾ।
ਸਾਡਾ ਕੀ ਬਣਨਾ ਇੱਥੇ ਪੰਜਾਬ 'ਚ? ਅੰਮ੍ਰਿਤਪਾਲ ਨੂੰ ਇਹਨਾਂ ਨੇ ਜੇਲ੍ਹ 'ਚ ਘੱਲਤਾ, ਕੀ ਬਣੂਗਾ ਸਾਡਾ? ਕੁਝ ਨਹੀਂ ਬਣਨਾ। ਪੰਜਾਬੀਆਂ ਨੂੰ ਛਿੱਤਰ ਵੱਜਣੇ, ਉਹਨਾਂ ਦੇ ਧੀ ਭੈਣਾਂ ਧੂ ਕੇ ਲੈ ਜਾਣੀਆਂ। ਜਿੱਦਾਂ ਅੱਗੇ ਕਰਦੇ ਸੀ, ਕੁੜੀਆਂ ਸਾਡੀਆਂ ਉੱਦਾਂ ਹੀ ਕਰਦੀਆਂ, ਕੁਝ ਨਹੀਂ ਬਣਨਾ ਭਾਈ ਇੱਥੇ।
ਭਾਈ ਇਹ ਵਾਈਫ ਹੈ ਤੁਹਾਡੇ ਨਾਲ?
ਧਾਰਨਾ ਉਹੀ ਗੱਲ ਨਾ, ਕੁੱਟ ਮਾਰ ਤਾਂ ਨਹੀਂ ਕਰਨੀ ਚਾਹੀਦੀ ਏਦਾਂ। ਚਲੋ ਬੰਦਾ ਉਦਾਂ ਗੱਲ ਕਰਦਾ ਪਿਆਰ ਨਾਲ।
ਭਾਈ ਉੱਦਾਂ ਪਿਆਰ ਨਾਲ ਗੱਲ ਕਰੋ, ਸਾਨੂੰ ਕੀ ਲੋੜ ਆ?
ਕੁਛ ਨਹੀਂ ਬਣਨਾ, ਸਾਰੇ ਸਵਾਦ ਲੈਂਦੇ, ਪੁਲਿਸ ਵਾਲੇ ਵੀ ਸਵਾਦ ਲੈਂਦੇ, ਸਿੱਧਾ ਕਹਿੰਦੇ ਆ।
ਉਹਨਾਂ ਨੇ ਪਤਾ ਕੀ ਪੁੱਛਿਆ ਕਿ ਭਈਆਂ ਨੇ ਕੁਝ ਵੀ ਨਹੀਂ ਕੀਤਾ, ਉਹਨਾਂ ਨੇ ਪੁਲਿਸ ਵਾਲਿਆਂ ਨੇ ਕੁਝ ਨਹੀਂ ਕੀਤਾ।
ਉਹਨਾਂ ਨੇ ਸਾਡੇ ਸਾਹਮਣੇ 2 ਮਿੰਟ ਬਿਠਾਇਆ, 5 ਨੰਬਰ ਚੌਂਕੀ 2 ਮਿੰਟ ਬਿਠਾਇਆ, ਬਸ ਉਹਨੂੰ
ਪੈਸੇ ਲਏ ਭਾਜੀ, 2000 ਰੁਪਇਆ ਲਿਆ, ਭਈਆ ਮੈਂ ਮੂੰਹ ਤੇ ਕਰਾ ਦਿੰਦਾ, ਮੇਰੇ ਨਾਲ ਆ ਜਾਓ,
ਤੇ ਬਾਅਦ ਛੱਡਦਾ।
ਕੱਢਤਾ, ਛੱਡਦਾ ਉਸ ਵੇਲੇ।
ਬਸ ਠੀਕ ਆ, ਛੱਡਤਾ ਭਾਜੀ। ਅਸੀਂ ਟਾਈਮ
ਸਾਡੇ
ਉਹ ਕਿੱਥੇ ਦਾ ਮਾਮਲਾ ਜੀ?
ਸੀਗਾ, ਕਹਿੰਦੇ ਨੰਬਰ ਦੇ ਦਿਓ ਆਪਣੇ।
ਥਾਣਿਓਂ ਬਾਹਰ ਨਿਕਲਦੇ ਰਹੇ।
ਉਹ ਕਿੱਥੇ ਦਾ ਮਾਮਲਾ ਸੀਗਾ?
ਉਹ ਭਾਈ 120 ਫੁੱਟੀ ਰੋਡ ਪੈਲਸ ਲਾਗੇ ਦਾ ਮਾਮਲਾ ਸੀ। ਪੁਲਿਸ ਵਾਲਾ ਵੀ ਤੁਹਾਨੂੰ ਮੈਂ ਮੂੰਹ ਤੇ ਕਰਾ ਦਿੰਦਾ ਵਾ, ਕੁਝ ਨਹੀਂ ਕੀਤਾ ਸਾਡਾ। ਉਹ ਮੁੰਸੀ ਨੇ ਬਸ ਸਵੇਰੇ ਲਿਆਵਾਂਗੇ ਚੱਕ ਕੇ, ਪੈਸੇ ਤੇ ਲਈ ਜਾਂਦੇ ਪੰਜਾਬ ਪੁਲਿਸ। ਉਹ ਭਾਈ ਲੱਗਦਾ ਬੰਦਾ ਮੈਨੂੰ।
ਸੋ ਦੇਖ ਸਕਦੇ ਆ ਕਿ ਜਿਹੜਾ ਕਿ ਦੂਜਾ ਜਿਹੜਾ ਕਿ ਬੰਦਾ ਸੀਗਾ ਜਿਹਨੇ ਵੱਲੋਂ ਹਮਲਾ ਕੀਤਾ ਗਿਆ, ਸੋ ਉਹ ਵੀ ਸ਼ਾਇਦ ਜਿਹੜਾ ਕਿ ਮੌਕੇ ਤੇ ਆ ਗਿਆ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਮੌਕੇ ਦੀਆਂ ਤਸਵੀਰਾਂ ਨੇ।
ਸੋ ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੀਆਂ ਮੱਛੀ ਮਾਰਕੀਟ ਜਿੱਥੇ।
ਸਾਰੇ ਭੱਜ ਗਏ ਭਈਏ ਭਾਈ, ਭਈਏ ਦੀ ਸਪੋਰਟ ਆ, ਭਈਏ ਸਾਰੇ ਭੱਜ ਗਏ ਇੱਥੇ, ਕੁਝ ਨਹੀਂ ਕਰਨਾ ਭਈਏ ਨੇ। ਭਾਈ ਇਹਨਾਂ 'ਚ ਬੰਦਾ ਭੱਜ ਗਏ ਆ ਸਾਰੇ।
ਕੀ ਹੋਇਆ ਕੀ ਹੈ ਜੀ?
ਪਤਾ ਨਹੀਂ ਨਾ ਕੋਈ ਆਪਸੀ ਲੜਾਈ ਹੋਈ ਸਾਲੇ, ਸਾਡੇ ਪਹਿਲਾਂ ਵੀ ਸਾਡੇ ਘਰੇ ਵੜ ਗਏ ਮੁੰਡੇ, ਉਹਨਾਂ ਨੂੰ ਸਮਝਾਇਆ ਸੀ, ਹੁਣ ਦੁਬਾਰਾ ਫੇਰ ਸਾਲੇ ਵੜ ਕੇ ਗਏ ਨੇ।
ਅੱਛਾ, ਕੌਣ ਹੈਗੇ, ਕੌਣ ਆ ਉਹ?
ਪਤਾ ਨਹੀਂ ਭਾਈ ਨੂੰ ਪਤਾ, ਮੈਂ ਤਾਂ ਇਹਨਾਂ ਦੀ ਦੁਕਾਨ ਤੇ ਕੰਮ ਕਰਦਾ ਕਿਸ਼ੋਰ
ਕੌਣ ਹੈ ਜੀ?
ਪਹਿਲੀ ਵਾਰੀ ਦੇਖੇ ਜੀ?
ਕਮਲ ਦੀ ਦੁਕਾਨ ਤੇ ਕੰਮ ਕਰਦਾ, ਕੰਮ ਕਰਦਾ ਮੁੰਡਾ।
ਭਾਈ ਭਈਏ ਨੇ, ਜਿੰਨੇ ਵੀ ਭਈਏ ਹੀ ਨੇ ਸਾਰੇ।
ਸਾਰੇ ਮਾਰਕੀਟ 'ਚ ਕੋਈ ਪੰਜਾਬੀ
ਨਹੀਂ, ਇੱਥੇ ਹੁੰਦੇ, ਇੱਥੇ ਹੁੰਦੇ ਆ।
ਇੱਥੇ ਆਂਦੇ ਆ, ਉੱਥੇ ਸਾਹਮਣੇ ਰੇਹੜੀ ਲਾਉਂਦਾ ਭਾਜੀ ਮੁੰਡਾ।
ਹੈ ਹੀ ਨਹੀਂ, ਪੰਜਾਬੀਆਂ ਨੂੰ ਰੇੜੀ ਲੱਗਣੀ।
ਬਿਲਕੁਲ ਦੇਖ ਸਕਦੇ ਆ ਹਾਲਾਤ ਬਣੇ ਹੋਏ ਨੇ।
ਇਹਨਾਂ ਨੇ ਤਾਂ ਸਮਝਾ ਕੇ ਚਲ ਗਏ ਸੀ ਵਾਪਸ।
ਆਹ ਵੇਖੋ ਭਾਈ ਨੇ ਪੱਗ ਬੰਨੀ ਆ, ਪੰਜਾਬੀ ਬੰਦਾ ਇੱਥੇ ਨਹੀਂ ਮੰਨਦੇ।
ਭੈਣ ਜੋ ਪਿੱਛੇ ਮਾਰਨ ਗਏ ਸਾਲੇ, ਪਿੱਛੇ ਮਾਰਨ ਗਏ ਉਹਨਾਂ ਨੂੰ, ਭਾਈ ਉਹਨਾਂ ਨੂੰ ਪਿੱਛੇ ਮਾਰਨ ਗਏ ਭੈਣ।
ਉਹਦੇ ਘਰੇ ਪੈ ਗਏ।
ਇਹਨਾਂ ਨੂੰ ਮਾਰਨਗੇ ਪਿੱਛੇ ਭਾਜੀ, ਐਡੇ
ਕੀ ਗੱਲ ਕੀ ਸੀਗੀ?
ਭਾਈ ਪੰਜਾਬ ਭਜਾ ਕੇ ਕੁੱਟਿਆ ਉਹਨਾਂ
ਹੌਸਲਾ
ਮੋਟਰਸਾਈਕਲ ਤੋਂ ਲਾ ਲਿਆ,
ਨੇ,
ਬਹੁਤ ਹੌਸਲਾ ਵਧਿਆ ਪਿਆ ਭਾਜੀ, ਬਹੁਤ ਹੌਸਲਾ
ਪੰਜਾਬ ਭਜਾ ਕੇ
ਮੋਟਰਸਾਈਕਲ ਤੋਂ ਲਾ ਲਿਆ।
ਇੰਨੀ ਗੱਲ ਕੀ ਹੋ ਗਈ
ਕੁੱਟਿਆ ਉਹਨਾਂ
ਮਾਰਕੀਟ
ਲੜਾਈ ਹੋ ਜਾਣਾ
ਪਰ ਤੁਸੀਂ ਦੇਖ ਸਕਦੇ ਹੋ ਜਿਹੜੀ ਗੱਲ ਕੀਤੀ ਜਾ ਰਹੀ ਹੈ, ਕਾਫੀ ਵੱਡੀ ਜਿਹੜੀ ਗੱਲ ਹੈ।
ਭਾਜੀ, ਇੱਥੇ 10 ਭਈਏ ਨਹੀਂ, 50 50 ਭਈਏ ਖੜੇ ਆ।
ਮਾਮਲਾ ਨਿਕਲ ਕੇ ਸਾਹਮਣੇ ਆ ਰਿਹਾ।
ਭਾਜੀ, ਸਵੇਰੇ ਮੱਛੀ ਮਾਰਕੀਟ ਚ ਆਪਾਂ ਰੇਹੜੀਆਂ ਨਹੀਂ ਲੱਗਣ ਦੇਣੀਆਂ, ਜੋ ਮਰਜ਼ੀ ਹੋ ਜੇ।
ਨਾ ਪੈਣ, ਲੜਨ ਨਾ, ਜਦੋਂ ਸਮਝਾਉਂਦੇ ਨਹੀਂ ਲੜਨਾ। ਇਹ ਪਿੱਛੇ ਗਏ 100 150 ਬੰਦਾ, ਉਹ ਮੁੰਡਿਆਂ ਨੂੰ ਇੱਕ ਲੇਡੀਜ਼ ਨੇ ਇਹਨਾਂ ਮੈਂ ਛਡਾਉਂਦੀ ਰਹਿ ਗਈ।
ਤੁਹਾਡਾ ਬੇਟਾ?
ਬਹੁਤ ਜ਼ਿਆਦਾ।
ਤੁਹਾਡਾ ਮੁੰਡਾ?
ਨਹੀਂ, ਮੇਰੇ ਭਰਾ ਦਾ ਬੇਟਾ ਵਾ।
ਤੁਹਾਡੇ ਭਰਾ, ਤੁਸੀਂ ਰਹਿੰਦੇ ਕਿੱਥੇ ਹੋ?
ਅਸੀਂ ਸਾਰੇ Jalandhar ਹੀ ਰਹਿੰਦੇ ਹਾਂ।
ਕਿਹੜੀ ਜਗ੍ਹਾ?
ਅਸੀਂ ਇੱਥੇ ਰਹਿੰਦੇ ਹਾਂ ਆਪਣਾ ਬਾਬਾ ਬੁੱਢਾ।
ਬਾਬਾ ਬੁੱਢਾ ਜੀ। ਪਹਿਲੇ ਵੀ ਆਨੇ ਸਮਾਨ ਲੈਣ ਇੱਥੇ ਮੰਡੀ?
ਹਾਂਜੀ, ਆਨੇ ਇੱਥੇ ਹੀ ਲੈਣੇ ਸਮਾਨ।
ਇਹ ਪਿੱਛੇ ਆਣ ਕੇ ਕੁੱਟਿਆ ਇਹਨਾਂ ਨੇ ਸਾਨੂੰ, ਪਿੱਛੇ ਆਣ ਕੇ ਆਪਾਂ ਗੱਲ ਨਿਬੇੜ ਕੇ ਚੱਲ ਗਏ। ਅਸੀਂ ਕਿਹਾ ਛੱਡੋ ਪਰਾਂ।
ਇਹਨਾਂ ਵੱਲੋਂ ਪਾੜੀ ਗਈ ਸੀ, ਜਿਹੜੀ ਕਿ ਮਹਿਲਾ ਇੱਥੇ ਲੈ ਕੇ ਘੁੰਮ ਰਹੇ ਨੇ।
ਬਦਮਾਸ਼ੀ।
ਮੈਡਮ, ਮੈਡਮ, ਇਹ ਉਹ ਟੀ-ਸ਼ਰਟ ਹੈ ਜਿਹੜੀ ਕਿ ਇਹਨਾਂ ਨੇ ਪਾੜੀ ਹੈ?
ਇਹਨਾਂ ਨੇ ਸਾਨੂੰ ਸ਼ਦਾਈ ਸਮਝਿਆ। ਨਹੀਂ, ਇਹ ਦੂਸਰੀ ਮੈਂ ਚੇਂਜ ਕੀਤੀ।
ਇਹ ਵਾਲੀ ਉਹੀ ਹੈ ਨਾ? ਤੁਸੀਂ ਦੇਖ ਸਕਦੇ ਹੋ ਮਹਿਲਾ ਨਾਲ ਜਿਹੜਾ ਦੁੱਧ ਵਿਆਜ
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਪ੍ਰਵਾਸੀਆਂ ਵੱਲੋਂ ਜਿਹੜਾ ਕਿ ਆਹ ਜਿਹੜੀ ਮਾਰਕੁੱਟ ਹੋਈ ਹੈ, ਸੋ ਇੱਕ ਜਿਹੜੀ ਕਿ ਲੇਡੀ ਸੀ ਦੇਖੋ, ਉਹਦੇ ਵੀ ਦੱਸਿਆ ਰਿਹਾ ਕਿ ਟੀ-ਸ਼ਰਟ ਜਿਹੜੀ ਪਾੜ ਦਿੱਤੀ ਗਈ।
ਚਾਹੀਦਾ, ਆਪਾਂ ਮਿਹਨਤ ਕਰਕੇ ਜੋੜਿਆ।
ਤੇ ਫੋਨ ਵੀ ਤੁਹਾਡਾ?
ਆਪਾਂ ਝਾੜੂ
ਸਾਫ ਦੀ ਮੰਗ।
ਫੋਨ ਵੀ ਲੈ ਗਏ ਹੋ?
ਸਾਨੂੰ ਭਈਏ ਵੀ ਪ੍ਰੂਫ ਚਾਹੀਦੇ ਭਾਈ। ਆਈ ਹੁਣ ਮੈਂ ਤੇਰਾ ਹੀ ਸਾਡਾ।
ਨਹੀਂ, ਤੁਹਾਡਾ ਫੋਨ ਵੀ ਲੈ ਗਏ ਹੋ?
ਭਾਈ, 50,000 ਦਾ ਫੋਨ ਲੈ ਕੇ ਅਸੀਂ ਕਿੱਥੋਂ ਲੈਣਾ? ਝਾੜੂ ਮਾਰ ਮਾਰ ਕੇ ਆਪਾਂ ਫੋਨ ਲਿਆ ਮਾਹੀ, ਆਪਾਂ ਕਿੱਥੋਂ ਮਾੜੇ ਬੰਦੇ ਫੋਨ ਲਵਾਂਗੇ?
ਸਾਡੇ ਫੋਨ ਦੀਆਂ ਕਿਸ਼ਤਾਂ ਵੀ ਨਹੀਂ ਗਈਆਂ, ਸਾਡੇ ਫੋਨ ਦੀਆਂ ਕਿਸ਼ਤਾਂ ਵੀ ਨਹੀਂ ਗਈਆਂ।
ਪਰਚਾ ਭਾਈ ਪੁਲਿਸ ਨਹੀਂ ਆਈ, ਪਰਚਾ ਕਿੱਥੇ ਨਹੀਂ ਭਾਈ, ਤੁਸੀਂ ਨਾਲ ਆਓ ਸਾਡੇ ਥਾਣੇ।
ਸਵੇਰੇ ਪ੍ਰੈਸ ਵਾਲੇ ਬੰਦ ਕਰੋ।
ਮੰਗ ਕੀ ਤੁਹਾਡੀ ਹੁਣ?
ਭਾਈ, ਸਾਡੀ ਮੰਗ ਆ ਉਹਨਾਂ ਦੀ ਕਾਰਵਾਈ ਕਰੀ ਜਾਵੇ ਭਾਈ, ਉਹਨਾਂ ਨੂੰ ਫੜ ਕੇ ਪ੍ਰੂਫ ਕੀਤਾ ਜਾਵੇ ਕਿਹੜੇ ਬੰਦੇ ਸੀ ਭਾਈ। ਸਾਡੇ ਨਾਲ ਜਾਓ ਥਾਣੇ ਭਾਈ, ਪੁਲਿਸ ਨਹੀਂ ਆਈ, ਸਾਡੇ ਨਾਲ ਚੱਲੋ ਭਾਈ।
ਸੋ ਬਿਲਕੁਲ ਜੋ ਦੱਸਿਆ ਰਿਹਾ ਕਿ ਜਿਹੜਾ ਕਿ ਕਾਫੀ ਟਾਈਮ ਜਿਹੜਾ 1 ਘੰਟੇ ਤੋਂ ਉੱਪਰ ਹੋ ਗਿਆ, ਲੇਕਿਨ ਜਿਹੜੇ ਕਿ ਪੁਲਿਸ ਨੂੰ ਫੋਨ ਵੀ ਕੀਤਾ ਸੀਗਾ, ਲੇਕਿਨ ਪੁਲਿਸ ਆ ਜਿਹੜੀ ਮੌਕੇ ਤੇ ਨਹੀਂ ਪਹੁੰਚੀ। ਸੋ ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ Jalandhar ਬਿਲਕੁਲ ਨਹਿਰ ਦੇ ਨਾਲ ਜਿਹੜੀ ਮੱਛੀ ਮਾਰਕੀਟ ਆ ਉੱਥੇ ਦੀਆਂ, ਜਿੱਥੇ ਕਿ ਦੱਸਿਆ ਜਾ ਰਿਹਾ ਪ੍ਰਵਾਸੀਆਂ ਵੱਲੋਂ ਪੰਜਾਬੀਆਂ ਨਾਲ ਜਿਹੜਾ ਕਿ ਕੁੱਟਮਾਰ ਕੀਤੀ ਗਈ। ਸੋ ਇਹਨਾਂ ਵੱਲੋਂ ਜੋ ਇਲਜ਼ਾਮ ਲਗਾਏ ਜਾ ਰਹੇ ਕਿ ਇਹਨਾਂ ਦਾ ਜਿਹੜਾ ਮੋਬਾਈਲ ਹੈ ਉਹ ਵੀ ਜਿਹੜਾ ਕਿ ਉਹਨਾਂ ਵੱਲੋਂ ਖੋਹ ਲਿੱਤਾ ਗਿਆ। ਸੋ ਕਾਫੀ ਜਿਹੜੀ ਕਿ ਵੱਡੀ ਘਟਨਾ ਤੁਸੀਂ ਦੇਖ ਸਕਦੇ ਹੋ ਕਿ ਜੋ ਦੱਸਿਆ ਰਿਹਾ ਕਿ ਮਹਿਲਾ ਦਾ ਜਿਹੜਾ ਕਿ ਟੀ-ਸ਼ਰਟ ਤੱਕ ਜਿਹੜੀ ਉਹਨਾਂ ਵੱਲੋਂ ਪਾੜ ਦਿੱਤੀ ਗਈ ਹੈ। ਸੋ ਕਾਫੀ ਜਿਹੜੀ ਕੁੱਟਮਾਰ ਜਿਹੜੀ ਪ੍ਰਵਾਸੀਆਂ ਵੱਲੋਂ ਜਿਹੜੀ ਕੀਤੀ ਗਈ ਹੈ।
ਹਾਲੇ ਤੱਕ ਨਹੀਂ ਪਹੁੰਚੇ ਹੁਣ ਮੈਡਮ ਕੰਪਲੇਂਟ ਕਰਨ।
The Jalandhar Times.
ਭਾਈ, ਪੁਲਿਸ ਵਾਲੇ ਨਹੀਂ ਆਏ, ਤੁਸੀਂ ਨਾਲ ਜਾਓਗੇ ਸਾਡੇ, ਸਾਡੀ ਤਾਂ ਸਪੋਰਟ ਹੋਣੀ, ਉਦਾਂ ਨਹੀਂ ਹੋਣੀ ਭਾਜੀ।
ਭਾਈ, ਜਦ ਫੋਨ ਕੀਤੇ ਨਹੀਂ ਆਏ ਤਾਂ ਉਦਾਂ ਕਿੱਦਾਂ ਆਏ? ਉਹਦੇ ਬੰਦਾ ਮਰ ਜੇ।
ਉਦਾਂ ਕਿੱਦਾਂ ਬਾਹਰ ਭਜਾ ਦੂਗੀ ਸਾਨੂੰ, ਅੱਗੇ ਵੀ ਏਦਾਂ ਹੀ ਹੋਇਆ।
ਬੰਦਾ ਮਰ ਜਾਏਗਾ।
ਉਹ ਮੁੰਸੀ ਅਜੇ ਵੀ ਬੈਠਾ ਰਜ ਨੂੰ ਆਪਾਂ ਪਰਚਾ ਦੇ ਗਏ, ਡੇਢ ਮਹੀਨਾ ਹੋ ਗਿਆ, ਕੁਝ ਨਹੀਂ, ਆ ਜੂਗੇ ਆ ਜੂਗੇ ਭਾਈ।
ਤੇ ਭਾਈ ਇਹ ਗੱਲ ਇੱਕ ਤਾਂ ਤੁਹਾਡੇ ਨਾਲ ਕੁੱਟਮਾਰ ਹੋਈ ਹੈ, ਤੁਹਾਨੂੰ ਗੱਲ ਇਹ ਬਾਹਰ ਭਜਾਣਗੇ ਉਹ।
ਭਾਜੀ, ਕੁੱਟ ਮਾਰ ਵੀ ਹੋਈ, ਆਪਾਂ ਨਿਬੇੜ ਕੇ ਚਲ ਗਏ। ਮੇਰੀ ਭੂਆ ਜੀ ਆਏ, ਸਾਨੂੰ ਲੈ ਗਏ ਭਾਜੀ।
ਭਾਜੀ, ਪੁਲਿਸ ਆ ਗਈ, ਪੁਲਿਸ
ਪਿੱਛੇ ਪੁਲਿਸ ਵਾਲਿਆਂ ਨੇ ਮੱਛੀ ਮਾਰਕੀਟੋਂ ਲਾਇਆ ਸਾਨੂੰ।
ਉਹ ਆ ਗਈ ਪੁਲਿਸ, ਆ ਗਈ ਭਾਜੀ, ਪੁਲਿਸ ਨਾਲ ਗੱਲ ਕਰੋ।
ਉਹ ਭਾਜੀ, ਪੁਲਿਸ ਨੇ ਕੁਝ ਨਹੀਂ ਕਰਨਾ, ਡੇਢ ਘੰਟਾ ਹੋ ਗਿਆ, ਹੁਣ ਆਈ ਪੁਲਿਸ ਕੀ ਕਰੂਗੀ?
ਪਰ ਤੁਸੀਂ ਦੇਖ ਸਕਦੇ ਹੋ।
ਕੁਛ ਨਹੀਂ
ਸੋ ਬਿਲਕੁਲ ਜਿਹੜਾ ਇਹ ਦੱਸਿਆ ਰਿਹਾ 1.5 ਘੰਟੇ ਤੋਂ ਉੱਪਰ ਜਿਹੜਾ ਕਿ ਹੋ ਗਿਆ, ਲੇਕਿਨ ਜਿਹੜੀ ਕਿ ਪੁਲਿਸ ਦੱਸਿਆ ਜਾ ਰਿਹਾ ਕਿ ਹੁਣ ਜਿਹੜੀ ਪੁਲਿਸ ਆ ਜਿਹੜੀ ਮੌਕੇ ਤੇ ਹੁਣ ਪਹੁੰਚੀ ਹੈ।
ਕੁਛ ਨਹੀਂ।
ਨਹੀਂ ਨਹੀਂ ਭਾਈ,
ਸੋ ਤਸਵੀਰਾਂ ਤੁਹਾਡੇ ਨਾਲ ਬਿਲਕੁਲ ਸਾਂਝੀਆਂ ਕਰ ਰਹੇ Jalandhar ਮੱਛੀ ਮਾਰਕੀਟ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਜਿਹੜਾ ਕਿ ਪੰਜਾਬੀਆਂ ਨਾਲ ਜਿਹੜੀ ਕੁੱਟਮਾਰ ਜਿਹੜੀ ਹੋਈ ਹੈ।
ਸੋ ਮੌਕੇ ਦੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੇ ਕਰ ਰਹੇ।
ਇੱਧਰ ਲੈ ਆ, ਲੈ ਆ, ਅੱਗੇ ਲੈ ਆ। ਸੋ ਫਿਲਹਾਲ ਜਿਹੜੀ ਮੌਕੇ ਤੋਂ ਪੀਸੀਆਰ ਟੀਮ ਪਹੁੰਚੀ ਹੈ, ਸੋ ਦੇਖਦੇ ਆ ਕਿ ਗੱਲਬਾਤ ਜਿਹੜੀ ਹੁੰਦੀ ਪਈ ਇੱਥੇ।
ਆ ਗਈ ਪੁਲਿਸ ਭਾਜੀ। ਕੋਈ ਮੌਕੇ ਤੇ ਆਇਓ, ਕੀ ਸਰ, ਕੀ ਮਾਮਲਾ ਕੀ ਹੈ? ਆਇਓ।
ਆਇਓ ਆਇਓ, ਅੱਗੇ ਆਇਓ ਜੀ।
ਸੋ ਪੁਲਿਸ ਮੌਕੇ ਤੇ ਆ ਗਈ ਹੈ ਜੀ, ਦੇਖ ਸਕਦੇ ਹੋ ਥਾਣਾ
ਸੋ ਮੌਕੇ ਤੇ ਤਾਂ ਦੱਸਦੇ ਬਸਤੀ ਬਾਵਾ ਖੇਲ ਦੀ ਜਿਹੜੀ ਕਿ ਪੁਲਿਸ ਆ ਹੁਣ ਮੌਕੇ ਤੇ ਪਹੁੰਚ ਚੁੱਕੀ ਹੈ। ਸੋ ਜਿਨ੍ਹਾਂ ਨਾਲ ਜਿਹੜੀ ਮਾਰਕੁੱਟ ਹੋਈ ਹੈ, ਸੋ ਉਹਨਾਂ ਨਾਲ ਜਿਹੜੀ ਗੱਲਬਾਤ ਹੁਣ ਜਿਹੜੀ ਕਿ ਕੀਤੀ ਜਾਏਗੀ।
ਸਾਂਝੇ Jalandhar ਦੀਆਂ ਤਸਵੀਰਾਂ ਨੇ ਆ। ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਾ ਜੀ, ਬਲਜਿੰਦਰ ਜੀ ਪਹੁੰਚ ਚੁੱਕੇ ਮੌਕੇ ਤੇ ਥਾਣਾ ਬਸਤੀ ਬਾਵਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਮੌਕਾ ਦੇਖਣ ਦੇ ਲਈ ਪਹੁੰਚੀ ਹੈ ਨਹਿਰ ਦੇ ਉੱਪਰ ਜਿੱਥੇ ਵਿਵਾਦ ਹੋਇਆ ਸਾਰਾ।
ਬਾਊ ਜੀ, ਗੱਲ ਏਦਾਂ ਹੋਈ, ਪਰਲੀ ਸਾਈਡ ਉਹਨਾਂ ਦੀ ਛਤਰੀ ਸੀਗੀ ਉੱਪਰ, ਇਧਰੋਂ ਆਪਾਂ ਬਾਈਕ ਲਾ ਕੇ ਲੰਘਣ ਦੇ, ਅਸੀਂ ਤਿੰਨ ਜਣੇ।
ਬਾਬੂ ਜੀ, ਕਿਹੜਾ ਫੜਿਓ, ਮੈਂ ਕੁੜਤਾ ਛੱਡਦੇ ਲੱਗਾ, ਮੈਂ ਚੁੱਕ ਕੇ ਲਿਆ ਰਿਹਾ ਕੁੜਤਾ।
ਹਾਂਜੀ, ਸੁਖਦੇਵ ਸਿੰਘ। ਇੱਥੇ ਫੈਂਸੀ ਪੈਲਸ, ਫੈਂਸੀ ਪੈਲਸ
ਫੈਂਸੀ ਪੈਲਸ ਕਰਦੇ, ਸਫਾਈ ਦਾ ਕੰਮ।
ਸਫਾਈ ਦੇ ਕੰਮ ਕਰਦੇ। ਫੈਂਸੀ ਪੈਲਸ ਹੀ ਰਹਿੰਦੇ ਆਪਾਂ। ਹਾਂਜੀ, ਇੱਥੇ ਆਪਾਂ ਸਬਜ਼ੀ ਲੈਣ ਆਏ ਸੀ। ਮੋਬਾਈਲ ਨੰਬਰ 81 81 ਉਹ ਲੈ ਗਏ ਸਰ ਉਹ 81 46
ਸੋ ਮੌਕੇ ਤੇ ਪੁਲਿਸ ਵੱਲੋਂ ਜਿਹੜੀ ਕੰਪਲੇਂਟ ਹੈ ਉਹਨਾਂ ਦੀ ਲਿਖੀ ਜਾ ਰਹੀ ਹੈ। ਅੱਗੇ
ਤੁਸੀਂ ਦੇਖ ਸਕਦੇ ਹੋ।
46 81 81 ਫਿਰ 81। ਸਰ, ਆਪਾਂ ਨਾ ਜਿੱਦਾਂ ਤੁਹਾਡੀ ਆ ਗੱਡੀ ਲੱਗੀ ਨਾ, ਇੱਧਰਲੇ ਰਸਤੇ ਆਪਾਂ ਜਾਂਦੇ, ਪਰਲੀ ਸਾਈਡ ਛੋਟਾ ਹਾਥੀ ਸੀਗਾ। ਛੋਟੇ ਹਾਥੀ ਵਾਲੇ ਨੇ ਉਹ ਛਤਰੀ ਲਾਤੀ ਉੱਪਰ। ਉਹਨੂੰ ਅਸੀਂ ਭਈਏ ਨੂੰ ਕਿਹਾ ਵੀ ਥੋੜੀ ਛਤਰੀ ਤਾਂ ਚੱਕ ਲਾ। ਉਹਨੇ ਬਾਈ ਭਈਆ ਦਾ ਨਾਂ ਨਹੀਂ ਸਾਨੂੰ ਪਤਾ। ਉਹ ਸਾਹਮਣੇ ਉਹਦੀ ਰੇਹੜੀ ਲੱਗੀ ਉੱਥੇ, ਉਹ ਸਾਹਮਣੇ ਉੱਥੇ ਰੇਹੜੀ ਲੱਗੀ ਹੋਈ ਭਈਏ ਦਾ ਨਾਂ ਨਹੀਂ ਸਾਨੂੰ ਪਤਾ ਸਰ। ਉੱਥੇ ਆਪਣੇ ਛਤਰੀ ਉਹਦੀ ਅੜ ਗਈ ਛੋਟੇ ਦੀ। ਉਹਨੂੰ ਅਸੀਂ ਇੰਨਾ ਕਿਹਾ, ਭਾਈ ਛਤਰੀ ਥੋੜੀ ਚਾਹ ਚੱਕ ਲੈ ਭਾਈ, ਤੇ ਆਪਾਂ ਲੰਘ ਗਏ। ਉਹਨੇ ਕੱਢ ਦਿੱਤੀ ਗਾਲ, ਆਪਾਂ ਫੇਰ ਨਹੀਂ ਬੋਲੇ। ਇਹ ਮੈਨੂੰ ਕਹਿੰਦੀ, ਜੀਜਾ ਜ਼ਿਆਦਾ ਨਹੀਂ ਬੋਲਣਾ। ਮੇਰੇ ਸਾਲੇ ਦਾ ਨਾਂ ਸੀ, ਸਾਲਾ ਮੇਰੇ ਨਾਲ ਸੀ। ਆ ਮੇਰੇ ਸਾਲੇ ਆ ਰਿਹਾ, ਆ ਮੇਰਾ ਸਾਲਾ ਆ।
ਨਹੀਂ, ਤੁਸੀਂ ਉਹਨਾਂ ਦੀ ਤਸਵੀਰ।
ਕੀ ਨਾਂ ਸਾਲੇ ਦਾ? ਸਾਲੇ ਹਾਰ ਦਾ ਕੀ ਨਾਂ?
ਭਾਈ ਆਪਣਾ ਨੰਬਰ ਦੇ ਕੇ
ਸਬਜ਼ੀ ਲੈਣ ਆਏ ਸੀ।
ਬੰਦੇ ਦਾ ਨਾਂ ਪਤਾ?
ਨਹੀਂ ਸਰ, ਬੰਦੇ ਦਾ ਨਾਮ
ਰੇੜੀ ਲੱਗੀ ਆ ਉਹ ਵੇਖੋ।
ਸੋ ਲਗਾਤਾਰ
ਸੋ ਫਿਲਹਾਲ ਜਿਹੜੀ ਤੁਹਾਨੂੰ ਦੱਸ ਦਈਏ, ਬੱਸੀ ਬਾਵਾ ਖੇਲ ਦੀ ਜਿਹੜੀ ਪੁਲਿਸ ਆ ਹੁਣ ਜਿਹੜੀ ਮੌਕੇ ਤੇ ਜਿਹੜਾ ਕਿ ਮੌਕਾ ਦੇਖਣ ਵਾਸਤੇ ਆਈ ਆ। ਸੋ ਦੱਸਿਆ ਰਿਹਾ ਕਿ ਜਿਹੜੀ ਰੇਹੜੀ ਵੀ ਜਿਹੜੀ ਇੱਥੇ ਲੱਗੀ ਆ, ਸੋ ਕਾਫੀ ਜਿਹੜਾ ਝਗੜਾ ਹੈ। ਦੱਸਿਆ ਜਾ ਰਿਹਾ ਕਿ ਸਿਰਫ ਛੱਤਰੀ ਦਾ ਪਿੱਛੇ ਕਰਨ ਨੂੰ ਲੈ ਕੇ ਜਿਹੜਾ ਕਿ ਸਾਡਾ ਹੋਇਆ, ਉਸ ਤੋਂ ਬਾਅਦ ਪ੍ਰਵਾਸੀਆਂ ਵੱਲੋਂ ਪੰਜਾਬੀਆਂ ਨਾਲ ਜਿਹੜੀ ਕਿ ਕੁੱਟਮਾਰ ਹੋਈ ਹੈ ਇੱਥੇ।
ਕਾਰਵਾਈ ਬਣਦੀ ਹੋਈ ਕਰ ਦਿੰਦੇ।
ਠੀਕ ਹੈ।
ਰਜਿੰਦਰ ਜੀ, ਕੰਪਲੇਂਟ ਕੀ ਆਈ ਸੀ ਜੀ?
ਕੰਪਲੇਂਟ ਇਹ ਸਾਨੂੰ ਕੰਟਰੋਲ ਤੋਂ ਮਿਲੀ ਕਿ ਇੱਥੇ ਝਗੜਾ ਹੋ ਰਿਹਾ ਜੀ।
ਕਿੱਥੇ ਸਰ?
ਸਰ ਅੱਗੇ
ਇੱਥੇ ਮੱਛੀ ਮਾਰਕੀਟ ਇੱਥੇ ਆਏ, ਕੋਈ ਝਗੜਾ ਨਹੀਂ ਹੋ ਰਿਹਾ, ਪਰ ਇਹ ਬੰਦੇ ਮਿਲੇ ਆ, ਇਹਨਾਂ ਨੇ ਕਿਹਾ ਕਿ ਮੱਛੀ ਮਾਰਕੀਟ ਵਾਲਿਆਂ ਨਾਲ ਝਗੜਾ ਹੋਇਆ ਇਹਨਾਂ ਦਾ ਕੋਈ ਇੱਥੇ ਰੇਹੜੀ ਵਾਲੇ ਨਾਲ। ਉਹ ਰੇਹੜੀ ਵਾਲੇ ਤਾਂ ਮੌਕੇ ਤੇ ਹੈ ਨਹੀਂ, ਫਿਰ ਵੀ ਦੇਖਦੇ ਆ ਜਿਹੜਾ ਜਿਹਦਾ ਕਸੂਰ ਹੋਇਆ ਉਹਦੇ ਖਿਲਾਫ ਬਣਦੀ ਕਾਰਵਾਈ।
ਮਾਰਕੀਟ ਨੂੰ ਸਾਰੇ
ਸਰ, ਇਹ ਕਹਿੰਦੇ ਕਿ ਪ੍ਰਵਾਸੀ ਸੀਗੇ ਬੰਦੇ, ਉਹਨਾਂ ਨੇ ਸਾਡੇ ਤੇ ਹਮਲਾ ਕੀਤਾ ਜਾਂ
ਇੱਥੇ ਤਾਂ ਪ੍ਰਵਾਸੀ ਤਾਂ ਇਹ ਬਾਹਰੋਂ ਆਏ ਆ ਜੀ, ਉਹ ਤਾਂ ਇੱਥੇ ਰੇਹੜੀ ਲਾ ਕੇ ਬੈਠੇ ਆ।
ਅੱਛਾ ਜੀ।
ਦੇਖੋ ਸਵੇਰੇ ਬੁਲਾ ਕੇ ਦੋਵੇਂ ਪਾਰਟੀਆਂ ਦੇਖਦੇ ਆ ਕਿਹਦਾ ਕਸੂਰ ਆ।
ਇਹਨਾਂ ਵੱਲੋਂ ਵੀ ਕਿਹਾ ਜਾਂਦਾ ਫੋਨ ਵੀ ਇਹਨਾਂ ਦਾ ਲੈ ਗਏ ਨੇ ਉਹ।
ਇਹ ਤਾਂ ਉਹਨੂੰ
ਆ ਕੋਲ ਹੀ ਖੜੇ ਤੁਹਾਡੇ।
ਦੇਖ ਲੈਣੇ।
ਜੀ, ਆਪਾਂ 1.5 ਮਹੀਨੇ ਪਹਿਲਾਂ ਵੀ ਪੁਲਿਸ ਦਾ ਪਰਚਾ ਕਰਾਇਆ ਸੀ, ਕੁਝ ਨਹੀਂ ਬਣਿਆ ਸਾਡਾ। ਪਹਿਲਾਂ ਵੀ ਇਦਾਂ ਹੀ ਕੀਤਾ ਸੀ ਕੁਝ ਨਹੀਂ ਬਣਦਾ ਜੀ।
ਸਾਡਾ ਹਰ ਵਾਰੀ ਕੁਛ ਨਹੀਂ ਬਣਦਾ।
ਪਹਿਲੇ ਵੀ ਇੱਥੇ ਲੜੇ ਸੀ?
ਇੱਥੇ ਨਹੀਂ ਲੜੇ ਸੀ, ਉੱਥੇ ਥਾਣੇ ਦੇ ਲਾਗੇ ਕੀਤਾ ਸੀ। ਆਪਾਂ ਪੁਲਿਸ ਨੂੰ ਬੁਲਾਇਆ ਵੀ, ਉਹਨਾਂ ਨੇ ਭਈਆ ਵੀ ਉੱਥੇ ਤੁਰਿਆ ਫਿਰਦਿਆ ਵਾ, ਭਈਏ ਨੂੰ ਘਾਤਾ ਸੀ ਉਹਨਾਂ ਨੇ ਘਰ
ਸ਼ਰਟ ਵੇਖੋ ਤੁਸੀਂ।
ਚੇਂਜ ਕੀਤਾ ਜੀ ਇੱਦਾਂ।
ਸ਼ਰਟ ਮੈਂ
ਨੰਗਾ ਥੋੜਾ ਖਿਲਾਰ ਦਾਂਗੇ ਉਹਨਾਂ ਨੂੰ।
ਉਹਨਾਂ ਨੇ ਲੱਕ ਦੇਖੋ ਕਿੱਦਾਂ।
ਚਲੋ ਆ ਜਾਓ ਥਾਣੇ, ਕੰਪਲੇਂਟ ਦੋ।
ਬਾਊ ਜੀ, ਸਾਡਾ ਕੁਝ ਨਹੀਂ ਬਣਨਾ ਉੱਥੇ। ਬਾਊ ਜੀ, ਤੁਸੀਂ ਸਾਰੇ ਨੇ ਆਣਾ ਉੱਥੇ ਜਿੰਨੇ ਵੀ ਹੈਗੇ ਪੰਜਾਬੀ।
ਆਪਣਾ ਜਿੱਥੇ ਸੱਟਾਂ ਤੇ ਆ ਜਾਓ, ਜੋ ਵੀ ਤੁਹਾਡੀ ਕਾਰਵਾਈ ਹੈ ਬਣਦੀ, ਜੋ ਵੀ ਕੰਮ ਹੋਇਆ ਲਿਆਓ, ਲਿਖਾ।
ਮੈਡੀਕਲ ਕਰਾ ਲੈਂਦੇ ਆ। ਸਾਡਾ ਆਈਫੋਨ 13 ਖੋਇਆ ਵਾ ਜੀ ਉਹਨਾਂ ਨੇ, ਡਿੱਗ ਗਿਆ ਸੀ, ਖੋਇਆ ਨਹੀਂ ਉਹਨਾਂ, ਡਿੱਗ ਗਿਆ ਸੀ, ਉਹਨਾਂ ਚੁੱਕ ਕੇ ਲੈ ਗਏ ਭਈਏ। 50,000 ਦਾ ਫੋਨ ਉਹ ਵੀ ਚਾਹੀਦਾ ਸਾਨੂੰ।
ਇੱਥੋਂ ਪੰਜਾਬੀ ਬੰਦੇ ਸਾਨੂੰ ਸਮਝਾ ਕੇ ਭੇਜਿਆ, ਕਹਿੰਦਾ ਪੁੱਤ ਹੁਣ ਲੜਨਾ ਨਹੀਂ। ਆਪਾਂ ਇੱਥੋਂ ਚੱਲ ਗਏ।
ਭਈਏ ਚੱਕ ਕੇ ਲੈ ਗਏ, ਕੁੱਟਣ ਡਏ ਮੈਨੂੰ।
ਸਾਡੇ ਮਗਰ ਇੱਟਾਂ ਰੋੜੇ ਮਗਰ ਮਾਰਨ ਲੱਗ ਪਏ ਤੇ ਮਗਰ ਲੇਡੀਜ਼ ਬੈਠੀ, ਇਹਦੇ ਲੇਡੀਜ਼ ਦੇ ਇੱਟ ਵੱਜੀ, ਉਹ ਲੱਕ ਦੇ ਤੁਹਾਨੂੰ ਦਿਖਾ ਸਕਦੇ ਆਪਾਂ, ਇੰਨੀਆਂ ਇੱਟਾਂ ਵੱਜੀਆਂ।
ਮੇਰੀ ਭੂਆ ਜੀ ਲੈ ਗਏ ਕਹਿੰਦੇ ਛੱਡੋ
ਦੇਖੋ ਮੇਰੇ ਦਾਤਰ ਵੱਜੇ।
ਹਾਂਜੀ, ਇਹੀ
ਇਹਨਾਂ ਨੇ ਮੈਨੂੰ ਢਾਹ ਲਿਆ।
ਤੇਰਾ ਹੁਣ ਇਸ ਵੇਲੇ ਚੱਲਦਾ?
ਜਿਹੜਾ ਭਾਜੀ ਹੁਣ ਪੰਜਾਬੀ
ਨਹੀਂ, ਇਹ ਮੇਰਾ ਫੋਨ ਚੱਕ ਕੇ ਲੈ ਗਏ, ਇਹੀ ਨੰਬਰ ਹੈ।
ਜਿਹੜਾ ਇਸ ਵੇਲੇ
ਜਿਹੜਾ ਹੁਣ ਕਿਹੜਾ ਚੱਲਦਾ?
ਹੁਣ
ਕੋਈ ਨਹੀਂ ਚੱਲਦਾ ਪਿਆ ਮੇਰੇ ਕੋਲ ਫੋਨ ਹੀ ਨਹੀਂ।
ਇਹੋ ਹੀ ਚੱਲਦਾ ਸੀ, ਇਹੋ ਚੱਕ ਕੇ ਲੈ ਗਏ।
ਕਿਹੜਾ ਤੇਰਾ ਨੰਬਰ?
ਇਹੀ ਚੱਲਦਾ।
ਨਹੀਂ ਸਰ,
ਕੋਈ ਉਹ ਨੰਬਰ ਕੰਟੈਕਟ ਨੰਬਰ
ਮੰਮੀ ਉਹਨਾਂ ਦਾ ਦੇਖੋ।
ਤੁਹਾਨੂੰ ਬੁਲਾਵਾਂਗੇ।
72 ਨਹੀਂ, 98।
98 109।
ਕੀ 72?
ਮੰਮੀ ਦਾ 98 109 92 472 92 472 72।
ਹਾਂ।
ਚਲੋ ਕਰਾਓ ਮੈਡੀਕਲ, ਜੇ ਕਿਸੇ ਦੇ ਸੱਟ ਲੱਗੀ ਆ। ਮੈਡੀਕਲ ਕਰਾ ਕੇ
ਉਹ ਤੁਸੀਂ ਦੇਖ ਲਓ ਤੇ ਉਹ ਆਪਣੇ ਲੈ ਕੇ ਥਾਣੇ ਆ ਜਾਓ, ਆਪਾਂ ਬੈਠ ਕੇ ਗੱਲ ਕਰਦੇ।
ਸੋ ਇਹਨਾਂ ਤਸਵੀਰਾਂ ਤੋਂ ਲਵਾਂਗੇ ਜੀ
ਸਵੇਰੇ ਇੱਕੋ ਗੱਲ ਹੈ, ਆਪਣੇ ਅੱਗੇ ਬੇਨਤੀ ਆ ਵੀ ਇੱਥੋਂ ਦੀ ਰੋਡ ਚੱਲਦਾ, ਰੋਡ ਹੈਗਾ ਸਿੰਗਲ, ਇੱਧਰ ਵੀ ਰੇਹੜੀ ਲੱਗ ਜਾਂਦੀ, ਉੱਧਰ ਵੀ ਰੇਹੜੀ ਲਾਉਂਦੇ ਆ, ਸਾਰਿਆਂ ਨੂੰ ਪਰੇਸ਼ਾਨੀ ਹੁੰਦੀ ਲੰਘਣ ਦੀ। ਇਹ ਰੇਹੜੀਆਂ ਨੇ ਆਪਾਂ ਸਵੇਰੇ ਲੱਗਣ ਦੇਣੀਆਂ।
ਤੁਸੀਂ ਕਾਰਪੋਰੇਸ਼ਨ ਕੋਈ ਇਸ ਦੀ ਕੰਪਲੇਂਟ ਕਰੋਗੇ?
ਉਹ ਅਸੀਂ ਸੀਨੀਅਰ ਅਫਸਰਾਂ ਦੇ
ਭਾਈ, ਕਾਰਪੋਰੇਸ਼ਨ ਵਾਲੇ ਆਪ ਪੈਸੇ ਲੈਂਦੇ, ਹਜ਼ਾਰ ਹਜ਼ਾਰ ਰੁਪਈਆ ਭਈਏ ਕਹਿੰਦੇ।
ਚ ਲਿਆਵਾਂਗੇ ਕਿ ਇਹ ਰੋਡ ਜਿਹੜਾ ਕਿ ਨਹੀਂ ਇਸ ਤਰ੍ਹਾਂ ਕਿੰਨਾ ਕਿ ਮਤਲਬ ਕਹਿੰਦਾ ਕਿ ਇੱਥੇ ਕਿੰਨਾ ਕਿੰਨਾ ਰੋਕਿਆ, ਉਹ ਆਪਾਂ ਸੀਨੀਅਰ ਅਫਸਰਾਂ ਦੇ ਨੋਟਿਸ ਵਿੱਚ ਲਿਆਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ, ਠੀਕ ਹੈ ਅਸ਼ਵਨੀ ਜੀ।
ਕੋਈ ਕਾਰਵਾਈ ਹੋਊਗੀ ਕਿ ਨਹੀਂ ਭਾਈ?
ਕਾਰਵਾਈ ਕੋਈ ਹੋਊਗੀ ਕਿ ਨਹੀਂ, ਸਾਨੂੰ ਤਾਂ ਕੁਛ ਨਹੀਂ ਲੱਗਦਾ, ਲੋਕੀ ਸਵਾਲ।
ਮੈਨੂੰ ਨਹੀਂ ਲੱਗਦਾ ਕੁਝ ਵੀ।
ਨਹੀਂ, ਉਹ ਤਾਂ ਕਹਿੰਦੇ ਤੁਸੀਂ ਮੈਡੀਕਲ ਕਰਵਾ ਕੇ ਉੱਥੇ ਆਓ।
50,000 ਦਾ ਫੋਨ।
ਨਹੀਂ, ਪੁਲਿਸ ਤੁਹਾਨੂੰ ਕਹਿ ਕੇ ਕਿ ਮੈਡੀਕਲ ਕਰਵਾਓ ਫੇਰ ਹੀ ਕਾਰਵਾਈ।
ਭਾਈ, ਪੁਲਿਸ ਨੇ 50,000 ਦਾ ਫੋਨ ਦੇ ਦੂਗੇ?
ਹੋਣਾ ਹੀ ਨਹੀਂ ਕੁਛ।
ਇਹਨਾਂ ਨੇ ਕੀ ਕਰਨਾ?
50,000 ਦਾ ਸਾਨੂੰ ਫੋਨ ਦੇ।
10,000 ਰੁਪਈਆ ਲੈਣਾ, ਬਸ ਗੱਲ ਠੰਡੀ ਇੱਦਾਂ ਹੀ ਹੋਣਾ।
ਸੋ ਦੇਖ ਸਕਦੇ ਹੋ ਜੀ, ਵਿਸ਼ਵਾਸ ਨਹੀਂ ਹੈ ਕਹਿੰਦੇ ਪ੍ਰਸ਼ਾਸਨ ਦੇ ਉੱਪਰ।
ਸੋ ਬਿਲਕੁਲ ਤਸਵੀਰਾਂ ਨੇ ਸਾਂਝੀਆਂ ਕਰ ਇਸ ਟਾਈਮ ਜਲੰਧਰ ਮੱਛੀ ਮਾਰਕੀਟ, ਜਿੱਥੇ ਕਿ ਜਿਹੜਾ ਕਾਫੀ ਜਿਹੜਾ ਹੰਗਾਮਾ ਦੱਸਿਆ ਰਿਹਾ ਕਿ ਪ੍ਰਵਾਸੀਆਂ ਵੱਲੋਂ ਜਿਹੜਾ ਕਿ ਪੰਜਾਬੀਆਂ ਨਾਲ ਜਿਹੜੀ ਕੁੱਟਮਾਰ ਹੋਈ। ਸੋ ਦੱਸਿਆ ਜਾ ਰਿਹਾ ਕਿ ਜੋ ਤੁਸੀਂ ਦੇਖ ਸਕਦੇ ਹੋ ਕਿ ਜਿਨ੍ਹਾਂ ਨਾਲ ਕੁੱਟਮਾਰ ਹੋਈ ਹੈ, ਸੋ ਉਹਨਾਂ ਦਾ ਕਹਿਣਾ ਕਿ ਸਾਨੂੰ ਕੋਈ ਵਿਸ਼ਵਾਸ ਨਹੀਂ ਹੈ ਕਿ ਜਿਹੜੀ ਕਿ ਪੁਲਿਸ ਜਿਹੜੀ ਕਾਰਵਾਈ ਕਰੇਗੀ ਜਾਂ ਨਹੀਂ ਕਰੇਗੀ।
ਟੀ-ਸ਼ਰਟ ਪਾ ਉਹਨੂੰ।
ਪਾਟੀ ਪਈ, ਉਹ ਕੀ ਪਾਵਾਂ ਮੈਂ?
ਸਾਰੇ ਤਾਂ
ਸਾਰੀਆਂ ਪਾੜ ਦਿੱਤੀਆਂ, ਕੱਪੜੇ ਸਾਡੇ ਪਾੜ ਦਿੱਤੇ, ਅਸੀਂ ਕੀ ਪਾਉਣਾ?
ਔਰ ਉਹਨੂੰ ਪਾ ਦੇ ਸ਼ਰਟ ਤੂੰ ਬ੍ਰਾਂਡ।
ਓਏ ਵੀ ਪਾਰਟੀ ਆ।
ਪਾ ਦੇ ਉਹਨੂੰ ਯਾਰ, ਕੀ ਕਰਦਾ ਵਾ, ਲਾਈਫ ਚੱਲਣ।
ਸੋ ਇਹਨੇ ਤਸਵੀਰਾਂ ਤੁਹਾਡੇ ਤੋਂ ਲੈਣਾ Jalandhar Times ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਆਹ ਦੇਖੋ ਸਰ ਇੱਥੇ।
ਇਹ ਸਾਰੇ ਭਈਆਂ ਨੂੰ ਪਤਾ ਹੁਣ ਵੀ ਬੰਦੇ ਫੜੇ ਜਾਣਗੇ।
ਛਤਰੀ ਅੜੀ।
ਬੰਦੇ ਹੁਣੇ ਫੜੇ ਜਾਣਗੇ, ਬੰਦੇ ਹੁਣੇ ਫੜੇ ਜਾਣਗੇ। ਇੱਥੇ ਸਾਰੇ ਮਾਰਕੀਟ ਨੂੰ ਪੁੱਛੋ, ਉਹਨਾਂ ਨੇ ਚੱਲੇ 40-50 ਹਜ਼ਾਰ ਬੰਦੇ ਆਏ ਮਗਰ।
ਸਰ, ਉੱਥੇ ਮੋਟਰਸਾਈਕਲ ਤੇ ਜਾਂਦੇ, ਬਾਲੀ ਗੱਲ ਆ, ਉੱਥੇ ਕੈਮਰੇ ਚੈੱਕ ਕਰਾ ਲਓ, ਕੈਮਰਾ ਲੱਗਾ ਹੋਣਾ ਹੈ ਉੱਥੇ, ਦੇਖ ਲਿਓ ਵੀ ਮੋੜ ਤੋਂ ਮੋੜ ਤੇ ਸਾਰੇ ਸਾਨੂੰ ਸਾਰੇ ਟੱਬਰ ਨੂੰ ਫੜ ਲਿਆ। ਮੈਂ ਮੇਰਾ ਸਾਲਾ, ਮੇਰੀ ਭੂਈ,
ਬੰਦੇ ਲੱਗਣਾ ਨਹੀਂ।
ਪਤਾ ਨਹੀਂ ਲੱਗਣਾ ਸਵੇਰੇ, ਕੁਛ ਪਤਾ ਨਹੀਂ ਲੱਗਣਾ।
ਕੁਝ ਪਤਾ ਨਾ ਲੱਗੇ ਭਾਜੀ, ਆਪਾਂ ਇੱਥੇ ਧਰਨਾ ਲਾਵਾਂਗੇ, ਜੋ ਮਰਜ਼ੀ ਹੋ ਜੇ।
ਹਾਂਜੀ।
ਭਾਵੇਂ ਇੱਥੇ ਕਤਲ ਹੋ ਜੇ, ਜੋ ਮਰਜ਼ੀ, ਭਾਵੇਂ ਸਾਨੂੰ ਮਾਰ ਦੇ, ਭਾਵੇਂ ਪੰਜਾਬ ਪੁਲਿਸ ਉਹਨਾਂ ਦੀ ਸਪੋਰਟ ਕਰਨ, ਜੋ ਮਰਜ਼ੀ, ਆਪਾਂ ਬਈ ਇੱਥੇ ਧਰਨਾ ਲਾਣਾ।
ਭਾਵੇਂ ਅਸੀਂ ਮਾਰ ਹੀ ਜਾਈਏ।
ਦੇਖੋ, ਕੋਈ ਮਾੜੀ ਗੱਲ ਹੈ, ਦੇਖੋ ਚਲੋ ਲੜਾਈ ਹੋਇਆ ਤੇ ਇੱਕ ਲੇਡੀਜ਼ ਨਾਲ ਜਿਹੜੀ ਕੁੱਟਮਾਰ ਕਰਨੀ ਜਾਂ ਉਹਦੇ ਕੱਪੜੇ ਪਾੜਨੇ ਤਾਂ ਬਹੁਤ ਗਲਤ ਗੱਲ ਹੈ ਤਾਂ।
ਭਾਈ, ਬਹੁਤ ਮਾੜੀ ਗੱਲ ਆ। ਭਾਈ, ਆ ਵੇਖ ਕੀ ਪਾਵਾ ਜੀ।
ਇੱਧਰ ਦੇਖੋ ਸਰ।
ਆਹ ਵੇਖੋ।
ਕੋਈ ਵੀ ਨਹੀਂ ਬਚਿਆ ਮੇਰਾ ਸਰੀਰ ਦਾ ਅੰਗ ਜਿਹੜਾ ਨਹੀਂ ਉਹਨਾਂ ਨੇ ਦਾਤਰ ਮਾਰੇ। ਮੈਨੂੰ ਇੱਕ ਪੰਜਾਬੀ ਬੰਦੇ ਨੇ ਬਚਾਇਆ, ਉਹ ਵੀ ਉਹ ਜਿੱਥੇ ਕੈਮਰੇ ਲੱਗੇ ਹੋਣਗੇ, ਸਵੇਰੇ ਕੈਮਰੇ ਚੈੱਕ ਕਰਾ ਲਿਓ ਕਿ ਇੱਥੇ ਬੰਦੇ ਨੇ ਕੁੱਟਿਆ ਕਿ ਨਹੀਂ।
ਮੈਂ ਤੁਹਾਡੇ ਮਗਰ ਭੱਜ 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 ਕੇ ਕੁੱਟਿਆ
ਇੱਥੋਂ ਉਹ ਘਾੜੇ ਸਾਹਮਣੇ ਆ ਜਿਹੜਾ ਉਹ ਪੰਜਾਬੀ ਬੰਦੇ ਦਾ, ਇਹ ਸਰਦਾਰ ਨੇ ਮੈਨੂੰ ਕਿਹਾ, ਚਲੋ ਪੁੱਤ ਹੁਣ ਲੜਾਈ ਨਾ ਕਰੋ, ਚਲੋ ਚਲੋ ਜਾਓ ਤੁਸੀਂ, ਆਪਾਂ ਸਵੇਰੇ ਗੱਲ ਕਰਾਂਗੇ। ਇੱਥੋਂ ਹੀ ਸਾਰਾ ਟੱਬਰ ਚਲ ਗਏ, ਇੱਥੋਂ ਦੌੜ ਗਏ, ਉਹ ਗੇਟ ਤੋਂ ਨਿਕਲੇ, ਸਾਰਿਆਂ ਨੇ ਸਾਡੇ ਰੋੜੇ ਪਿੱਛੇ ਮਾਰਨੇ ਸ਼ੁਰੂ ਕਰਤੇ ਤੇ ਦੋ ਜਣੇ ਤੋਂ ਦਾਤਰ ਫੜੇ।
ਇਹ ਕਿੰਨੇ ਕੁ ਬੰਦੇ ਸੀ ਜਿਹੜੇ ਟੋਟਲ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ?
ਅੱਛਾ, ਸਾਰੇ ਇਕੱਠੇ ਹੋ ਗਏ ਆ?
ਸਾਰੇ ਇਕੱਠੇ ਹੋ ਗਏ, ਚਲ ਗਏ। ਇਹ ਹੁਣ ਭਈਏ ਕੁਸਕਦੇ ਨਹੀਂਗੇ।
ਭਾਈ, ਜੇ ਸਾਨੂੰ ਨਾ ਪੁਲਿਸ ਨੇ ਕੁਝ ਵੀ ਕੀਤਾ ਸਾਡਾ ਹਨਾ,
ਅਸੀਂ ਫੇ ਆਪਣੀ ਜ਼ਿੰਮੇਵਾਰੀ ਤੇ ਆਪ ਕਰਾਂਗੇ।
ਅਸੀਂ ਆਪਣੀ ਜ਼ਿੰਮੇਵਾਰੀ ਤੇ ਜੋ ਮਰਜ਼ੀ ਹੋਏ, ਭਾਵੇਂ ਅਸੀਂ ਵੱਡੇ ਜਾਈਏ ਇੱਥੇ, ਆਪਾਂ ਜੋ ਮਰਜ਼ੀ ਕਰੀਏ, ਨਿਹੰਗ ਸੱਤੀਏ, ਅੰਮ੍ਰਿਤਪਾਲ ਹੀ ਜਿਹੜਾ ਸਾਡੀ ਸਪੋਰਟ ਕਰਦਾ ਉਹਨੂੰ ਜੇਲ੍ਹ 'ਚ ਘੱਲਤਾ ਬਸ ਠੀਕ ਆ, ਸਾਨੂੰ ਵੀ ਘੱਲ ਦੋ।
ਅਸੀਂ ਆਪ ਕਰਾਂਗੇ।
ਇਹ ਉਹ ਵੀ ਪ੍ਰਵਾਸੀਆਂ ਵੱਲੋਂ ਖਿੱਚੀ ਗਈ ਸੀ ਉਹ ਵੀ ਚੁੰਨੀ?
ਹਾਂਜੀ ਭਾਜੀ।
ਪ੍ਰਵਾਸੀਆਂ ਵੱਲੋਂ ਹੀ ਮਹੀਨਾ ਹੋ ਗਿਆ ਗੱਲ ਨੂੰ, ਕੁਛ ਨਹੀਂ ਹੋਇਆ। ਸਵਾਦ ਲੈ ਕਿੱਦਾਂ ਚੁੰਨੀ ਕੀਤੀ, ਕੀ ਕੀਤਾ, ਕਿੱਥੇ ਹੱਥ ਲਾਇਆ, ਕਿੱਥੇ ਕੀ ਕੀਤਾ,
ਭਾਈ ਪਹਿਲਾਂ ਵੀ ਹੋਇਆ ਸੀ ਕੰਮ।
ਹਾਂ ਕਢਾ ਚੱਲ ਯਾਰ, ਪਰਚਾ ਕਟਾਈਏ ਇਹਨਾਂ ਦੇ, ਆਇਓ।
ਕੁਛ ਨਹੀਂ ਕਰਦੀ ਪੁਲਿਸ।
ਚਲੋ।
ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣੇ ਇਜਾਜ਼ਤ। Jalandhar ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਆ ਰੇੜੀ ਖੜੋ, ਕਿੱਦਾਂ ਫੜਾਂਗੇ ਆਪਾਂ ਨੂੰ?